ਰੁਕੋ ਰੁਕੋ ਪੁੱਤ, ਆ ਕੀ ਕੀਤਾ? ਕੂੜਾ ਕਿਉਂ ਸੁੱਟਿਆ ਇੱਥੇ?
ਨਾ ਬਾਪੂ, ਇੱਥੇ ਪਹਿਲਾਂ ਵੀ ਤੇ ਕੂੜਾ ਸੁੱਟਿਆ ਸੀ, ਅਸੀਂ ਸੁੱਟਤਾ ਤੇ ਫਿਰ ਕੀ ਹੋ ਗਿਆ?
ਨਾਲੇ ਤੁਸੀਂ ਤਾਂ ਪੜ੍ਹੇ ਲਿਖੇ ਹੋ, ਤੁਹਾਨੂੰ ਨਹੀਂ ਪਤਾ ਕੂੜਾ ਨਹੀਂ ਸੁੱਟਣਾ?
ਨਾ ਬਾਪੂ, ਤੂੰ ਵੀ ਕਮਾਲ ਕਰਦਾ ਹੈ, ਸਾਡੇ ਕੱਲਿਆਂ ਨੇ ਕੂੜਾ ਸੁੱਟਣਾ, ਇੱਥੇ ਕਿਹੜਾ ਜ਼ਿਆਦਾ ਗੰਦ ਪੈ ਚੱਲਿਆ?
ਜੇ ਫਿਰ ਸਾਰੇ ਏਦਾਂ ਸੋਚ ਲੈਣ, ਫਿਰ ਏਦਾਂ ਦਾ ਸਫਾਈ ਨਾ ਕੋਈ ਰੱਖੂ।
ਬਾਪੂ ਜੀ, ਸਾਡੇ ਕੱਲਿਆਂ ਦੇ ਸਫਾਈ ਰੱਖਣਾ, ਇੱਥੇ ਕਿਹੜਾ ਜ਼ਿਆਦਾ ਸਫਾਈ ਹੋ ਚਲੀ ਆ।
ਬਾਪੂ, ਸਾਨੂੰ ਹੋਰ ਵੀ ਬੜੇ ਕੰਮ ਹੈ, ਨਾਲੇ ਸਾਨੂੰ ਕੀ ਐਵੇਂ ਹੀ।
ਅੱਜ ਕੱਲ੍ਹ ਦੇ ਪੜ੍ਹਿਆ ਲਿਖਿਆ ਜਵਾਕਾਂ ਦਾ ਵੀ ਕੋਈ ਹਾਲ ਨਹੀਂ।
ਬਾਪੂ ਜੀ, ਤੁਸੀਂ ਇੰਨੀ ਧੁੱਪ 'ਚ ਕਿਉਂ ਲੱਗੇ ਹੋਏ ਹੋ?
ਪੁੱਤ, ਇੱਥੇ ਬੜਾ ਖਲਾਰਾ ਪਿਆ ਸੀ, ਮੈਂ ਸੋਚਿਆ ਸਫਾਈ ਕਰ ਦਿਆਂ।
ਬਾਪੂ ਜੀ, ਤੁਹਾਡੇ ਕੱਲਿਆਂ ਤੋਂ ਨਹੀਂ ਸਫਾਈ ਹੋਣੀ ਏ।
ਪੁੱਤ, ਤੂੰ ਕਹਾਵਤ ਨਹੀਂ ਸੁਣੀ ਵੀ "Well begun is half done"?
ਬਾਪੂ ਜੀ, ਇਹਦਾ ਕੀ ਮਤਲਬ ਭਲਾ ਹੋਇਆ?
ਜਦੋਂ ਆਪਾਂ ਕੰਮ ਕੋਈ ਸ਼ੁਰੂ ਕਰ ਲਈਏ, ਅੱਧਾ ਤਾਂ ਉਹ ਉਦੋਂ ਹੀ ਹੋ ਜਾਂਦਾ ਹੈ।
ਆਓ ਬਾਪੂ ਜੀ, ਅਸੀਂ ਵੀ ਤੁਹਾਡੀ ਮਦਦ ਕਰਦੇ ਹਾਂ।
ਆਓ ਪੁੱਤ, ਤੁਹਾਡਾ ਧੰਨਵਾਦ।
ਜਿਵੇਂ ਕਿ ਆਪਾਂ ਹੁਣੇ ਦੇਖਿਆ ਹੈ ਕਿ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਦੀ ਦੇਰ ਹੁੰਦੀ ਹੈ, ਬਸ ਫਿਰ ਸਾਥ ਆਪਣੇ ਆਪ ਬਣ ਜਾਂਦੇ ਹਨ।
ਆਓ ਆਪਾਂ ਸਾਰੇ ਰਲ ਮਿਲ ਕੇ ਆਪਣੇ ਸਕੂਲ, ਪਿੰਡ, ਆਲੇ ਦੁਆਲੇ ਦੀ ਸਫਾਈ ਕਰਨ ਦਾ ਪ੍ਰਣ ਕਰੀਏ ਅਤੇ ਵਾਤਾਵਰਨ ਨੂੰ ਬਚਾਈਏ।
ਸਵੱਛਤਾ ਹੀ ਸੇਵਾ।